ਸਾਡੀ ਕੋਈ ਗੱਲਬਾਤ ਨਹੀਂ ਸੁਣੀ ਜੀ। ਸਾਡੇ ਕਿਲੋ ਦੇ ਬੋਰ ਦੇ ਬੈਂਕ 'ਚ ਫਿਰ ਸਾਨੂੰ ਪਤਾ ਜਾਂਦੇ ਨਾ, ਸਾਨੂੰ ਕੁਛ ਨਹੀਂ ਸੁਣਿਆ ਹੈਗਾ। ਇਕੱਠ ਵਾਲਾ ਦੀ ਸਾਡੀ ਉਹਨੇ ਕੋਈ ਗੱਲ ਨਹੀਂ ਸੁਣੀ, ਭੱਜਦੇ ਆ ਕਿਤੋਂ। ਸਾਡੇ ਮੁੰਡੇ ਬਹੁਤ ਮੁੱਕਦੇ, ਸੱਤ ਅੱਠ ਮੌਤਾਂ ਹੋ ਗਈਆਂ। ਕੋਈ ਟੀਕਾ ਲਾਉਂਦਾ, ਕੋਈ ਚਿੱਟਾ ਪੀਂਦਾ। ਇਹ ਪਿੰਡ ਦੇ ਗੁੱਜਰਾਂ ਦੇ ਮੁੰਡੇ ਖੁੰਡੇ ਵੇਚਦੇ ਨੇ, ਕੋਈ ਦਾਰੂ ਵੇਚਦਾ, ਥਾਂ ਥਾਂ ਠੇਕੇ ਖੋਲ੍ਹਦੇ ਨੇ। ਸਾਡੀ ਪੱਟੀ ਮੇਸ ਕਰਤੀ ਆ।
ਤੁਸੀਂ ਗੱਲ ਕਰਨੀ ਚਾਹੀਦੀ ਮੁੱਖ ਮੰਤਰੀ ਨਾਲ?
ਹਾਂ, ਨਾ ਜੀ, ਕਰੀ ਨਹੀਂ ਹੈਗੀ ਸਾਡੇ ਨਾਲ ਗੱਲ, ਇਸੇ ਗੱਲ ਨਹੀਂ।
ਕਾਰਨ ਕੀ ਹੋਇਆ, ਕਿਉਂ ਨਹੀਂ ਕਰੀ ਗੱਲ?
ਹੈਂ? ਭੱਜਦੇ ਆ ਜੀ।
ਤੁਸੀਂ ਵਿਰੋਧ ਕੀਤਾ?
ਅਸੀਂ ਆਹੀ ਪੁੱਛਦੇ ਵੀ ਸਾਡੇ ਪਿੰਡ 'ਚ ਨਸ਼ਾ ਬੰਦ ਹੋਣਾ ਚਾਹੀਦਾ।
ਕਿੰਨੇ ਟਾਈਮ ਦਾ ਨਸ਼ਾ ਵੇਚਦਾ?
7-8 ਸਾਲ ਹੋ ਗਏ ਜੀ।
ਕੋਈ ਪੰਚਾਇਤ ਨੇ, ਕੋਈ ਸਰਪੰਚ ਰੋਕਣ ਦੀ ਕੋਸ਼ਿਸ਼?
ਨਾ, ਕੋਈ ਨਹੀਂ ਸਾਡੀ ਸੁਣਦਾ। ਨਾ, ਨਾ, ਕੋਈ ਨਹੀਂ ਸੁਣਦਾ ਜੀ। ਡੱਬਿਆਂ 'ਚ ਜਾ ਕੇ ਦੇਖ ਲਓ, ਤੀਵੀਆਂ ਭੁੱਖੀਆਂ ਮਰਦੇ ਨੇ, ਕੋਈ ਸੌਦਾ ਨਹੀਂ, ਕੋਈ ਦਾਣੇ ਨਹੀਂ, ਜਿਵੇਂ ਸਾਡਾ ਬੁਰਾ ਹੀਲਾ ਹੋਇਆ ਪਿਆ ਹੈ। ਕੀ ਕਰੀਏ ਅਸੀਂ, ਕੀ ਖਾਈਏ? ਬੰਦੇ ਨੇ ਸਾਡੇ ਦਾਰੂ ਪੀ ਤੇ ਉਹ ਨਸ਼ੇ ਵਾਲੀ ਪੀਂਦੇ ਨੇ, ਮੁੱਕ ਜਾਂਦੇ ਨੇ, ਕੋਈ ਟੀਕਾ ਆ ਤੇ ਮਿਲਦਾ।
ਮੁੱਖ ਮੰਤਰੀ ਕਹਿੰਦਾ ਵੀ ਮੇਰੀ ਜ਼ਿੰਮੇਵਾਰੀ ਹੈ, ਪਰਿਵਾਰਾਂ ਨੂੰ ਮੈਂ ਸਾਂਭੂਗਾ।
ਹਾਂ।
ਇਹ ਕੀ ਹੈ?
ਕਹਿੰਦੇ ਨੇ, ਉਹ ਕਹਿੰਦਾ ਮੈਂ ਸਾਂਭੂਗਾ, ਹਾਂ। ਕੀ ਪਤਾ ਸਾਂਭੂਗਾ, ਕੀ ਪਤਾ ਨਾ ਸਾਂਭੂਗਾ।
ਹੋਈ ਨਹੀਂ, ਪ੍ਰਧਾਨ ਜੀ ਹੋ ਗਏ ਇੱਥੇ।
ਕੀ ਪਤਾ ਸਾਂਭੂਗਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿੰਦਰ ਕੌਰ ਹੈ ਜੀ।
ਅੱਜ ਕੌਣ ਆਇਆ ਸੀ, ਕੀ ਗੱਲਬਾਤ ਹੋਈ ਹੈ?
ਭਗਵੰਤ ਮਾਨ ਆਇਆ ਸੀਗਾ। ਸਾਨੂੰ ਕੋਈ ਪਤਾ ਨਹੀਂ ਵੀ ਕੀ ਕਹਿ ਕੇ ਗਏ, ਕਿਹੜੇ ਮਾਈਕ 'ਚ ਬੋਲ ਕੇ ਗਏਗਾ। ਸਾਡੇ ਪਿੰਡ ਚੋਂ ਸ਼ਰਾਬ ਜਾਣੀ ਚਾਹੀਦਾ, ਸਾਡੇ ਪਿੰਡ ਚੋਂ ਚਿੱਟਾ ਜਾਣਾ ਚਾਹੀਦਾ, ਸਾਡੇ ਨਸ਼ਾ ਸਾਰਾ ਨਿਕਲਣਾ ਚਾਹੀਦਾ। ਹਾਂ।
ਉਹਨੇ ਉਹ ਸਵਾਲ ਤਾਂ ਪੁੱਛੇ, ਕੋਈ ਗੱਲ ਦਾ ਜਵਾਬ ਦੇ।
ਸਾਨੂੰ ਕੋਈ ਕੀ ਪਤਾ ਲੱਗਦਾ, ਮੈਂ ਤਾਂ ਪਤਾ ਨਹੀਂ, ਸਾਨੂੰ ਕੀ ਪਤਾ ਲੱਗਦਾ ਵੀ ਕੀ ਕਹਿ ਕੇ ਗਿਆ ਗਾ। ਸਾਡੇ ਨਸ਼ਾ ਨਹੀਂ ਪਤਾ ਸੀਗਾ, ਸਾਡੇ ਭਗਵੰਤ ਮਾਨ ਨੇ ਮਾਰਾ ਨਸ਼ਾ। ਹਾਂ, ਕਿਉਂ ਨਹੀਂ ਰੋਕਦਾ ਨਸ਼ੇ ਵਾਲਿਆਂ ਨੂੰ? ਸਾਡੇ ਨਿੱਕੇ ਨਿੱਕੇ ਜਵਾਕ ਨੇ, ਅਸੀਂ ਕਿੱਧਰ ਜਾਈਏ? ਦਿਹਾੜੀਆਂ ਕਰਦੇ, ਸਾਡੇ ਕੋਲ ਲੈ ਜਾਂਦੇ ਨੇ। ਕੀ ਗੱਲ ਆ?
ਬੀਬੀ, ਜਦੋਂ ਇੱਥੇ ਤੁਸੀਂ ਉਹਨਾਂ ਦਾ ਵਿਰੋਧ ਕੀਤਾ ਉੱਠ ਕੇ?
ਹਾਂ, ਕਰਿਆ ਵਿਰੋਧ ਅਸੀਂ ਨੇ, ਸਾਡੀ ਗੱਲ ਨਹੀਂ ਸੁਣੀ। ਭਗਵੰਤ ਮਾਨ ਨੇ ਉੱਥੇ ਜਾ ਚੜਿਆ।
ਹੱਥ ਬੰਨ੍ਹ ਕੇ ਤੁਰ ਗਿਆ ਜੀ ਉਹ।
ਹੱਥ ਬੰਨ੍ਹ ਕੇ ਤੁਰ ਗਿਆ, ਸਾਨੂੰ ਕੀ ਕਹਿ ਕੇ ਗਿਆ ਭਗਵੰਤ ਮਾਨ?
ਅੱਗੇ ਆ ਜਾਓ ਜੀ, ਅੱਗੇ ਆ ਜਾਓ, ਅੱਗੇ ਆ ਜਾਓ। ਇਹਨਾਂ ਨੂੰ ਬੋਲ ਲੈਣ ਦਿਓ, ਅੱਗੇ ਆ ਜਾਓ।
ਹਾਂ, ਫਿਰ ਸਾਡੇ ਵਿੱਚ ਆਇਆ ਸੀ, ਅਸੀਂ ਨੇ ਬੋਲ ਪਈਆਂ, ਸਾਰੇ ਉੱਥੇ ਜਾ ਚੜਿਆ। ਕਿਉਂ ਨਹੀਂ ਸਾਡੇ ਨਾਲ ਗੱਲ ਕਰੀ? ਕੱਲੇ ਕੱਲੇ ਨਾਲ ਮਰੀਜ਼ ਨਾਲ ਗੱਲ ਕਰਨੀ ਸੀ।
ਕੀ ਪੁੱਛਣਾ ਚਾਹੁੰਦੇ ਹੋ?
ਅਸੀਂ ਐ ਪੁੱਛਣਾ ਚਾਹੁੰਦੇ ਸੀ ਵੀ ਸਾਡੇ ਦਾਰੂ ਕਿਉਂ ਵੜਦੀ ਆ ਪਿੰਡ 'ਚ, ਵੀ ਸਾਡੇ ਜਾਅਲੀ ਦਾਰੂ ਕਿਉਂ ਵਿਕ ਰਹੀ ਆ?
ਕੀ ਕਹਿੰਦੇ ਫਿਰ?
ਸਾਡੇ ਬੋਲੀ ਸਾਡੇ ਨਾਲ ਗੱਲੇ ਨਹੀਂ ਕਰੀ ਭਗਵੰਤ ਮਾਨ ਨੇ। ਇਹ ਸਾਡੇ ਨਾਲ ਭਗਵੰਤ ਮਾਨ ਗੱਲ ਕਰਦਾ ਖੜ ਕੇ, ਅਸੀਂ ਕਹਿੰਦੇ ਭਗਵੰਤ ਮਾਨ ਨੂੰ ਵੀ ਭਾਈ ਸਾਡੇ ਪਿੰਡ 'ਚ ਚਿੱਟਾ ਨਹੀਂ ਆਉਣਾ ਚਾਹੀਦਾ, ਸਾਡੇ ਪਿੰਡ 'ਚ ਦਾਰੂ ਨਹੀਂ ਆਉਣੀ ਚਾਹੀਦੀ।
ਤੇ ਪੁਲਿਸ ਨੇ ਅਰੈਸਟ ਕੀਤੇ ਨੇ ਜਿਨ੍ਹਾਂ ਨੇ ਜ਼ਹਿਰ ਵੇਚੀ ਹੈ। ਸੋ 302 ਦਾ ਪਰਚਾ ਕੀਤਾ ਹੈ, ਕਿਉਂਕਿ ਇਹ ਮੌਤ ਨਹੀਂ, ਇਹ ਹੱਤਿਆ, ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ। ਅਸੀਂ ਹੋਰ ਵੀ ਦੇਖ ਰਹੇ ਹਾਂ ਕਿ ਹੋਰ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਇਹਨਾਂ ਦਾ ਲਿੰਕ ਸੀਗੇ, ਗੈਂਗਸਟਰ ਸੀਗੇ ਜਾਂ ਇਹਨਾਂ ਦਾ ਕੋਈ ਗੈਂਗ ਸੀਗਾ ਜਿਹੜੇ ਜ਼ਹਿਰੀਲੀ ਸ਼ਰਾਬ ਵੇਚਣ ਵਾਲੇ। ਸੋ ਉਹ ਵੀ ਫੜੇ ਜਾਣਗੇ। 302 ਦਾ ਪਰਚਾ, ਮੌਤ ਦੀ ਸਜ਼ਾ।
ਮਾਨ ਸਾਹਿਬ,
ਇਹਦੀ ਮੈਜਿਸਟ੍ਰੇਟ ਇਨਕੁਆਇਰੀ ਹੋਈ ਹੈ ਜੀ, ਡੀਸੀ ਸਾਹਿਬ ਨੇ ਕਰਾਈ ਹੈ ਜੀ, ਉਹ ਤੁਹਾਡੇ ਕੋਲ ਰਿਪੋਰਟ ਆਈ ਜੀ, ਉਹਦੇ ਚ ਕੌਣ ਕੌਣ ਲੋਕ ਦੋਸ਼ੀ ਨੇ ਜੀ?
ਰਣਜੀਤ ਸਿੰਘ ਦੇਖੋ, ਢਿੱਲੋਂ ਸਾਹਿਬ ਦੀ ਅਗਵਾਈ ਚ ਆਈਜੀ ਦੀ ਸਿੱਟ ਬਣਾਈ ਹੈ। ਇੱਕ ਵੀ ਬੰਦਾ, ਮੈਂ ਕਹਿੰਦਾ ਇਕੱਲੇ ਇੱਥੇ ਵਾਲੇ ਨਹੀਂ, ਹੋ ਸਕਦਾ ਇਹ ਫਰੀਦਕੋਟ ਵੀ ਭੇਜਦੇ ਹੋਣ, ਹੋ ਸਕਦਾ ਮੋਗੇ ਭੇਜਦੇ ਹੋਣ, ਹੋ ਸਕਦਾ ਤਰਨਤਾਰਨ ਵੀ ਇਹਨਾਂ ਦਾ ਕੰਮ ਹੋਵੇ, ਸਾਰਿਆਂ ਨੂੰ ਫੜਾਂਗੇ, 302 ਦਾ ਪਰਚਾ ਹੋਊ।
ਮੁੱਖ ਮੰਤਰੀ ਸਸਪੈਂਡ ਵੀ ਕੀਤੇ ਨੇ ਅਧਿਕਾਰੀ ਜੀ?
Thank you.